ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਸਭ ਦੇ? ਆਜੋ ਕਰਦੇ ਹਾਂ ਨਵੀਂ ਗੱਲ, ਦਿਓ ਧਿਆਨ ਜਰਾ। ਪੈਸੇ ਪਿੱਛੇ ਭੱਜਦੀ ਦੁਨੀਆ, ਦਿਲ ਕਠੋਰ ਬਣੇ। ਪੈਸੇ ਪਿੱਛੇ ਭੱਜਦੀ ਦੁਨੀਆ, ਦਿਲ ਕਠੋਰ ਬਣੇ। ਕਿਸੇ ਰਿਸ਼ਤੇ ਦੀ ਕਦਰ ਨਾ ਕੋਈ, ਆਪਣੇ ਹੀ ਹੋਰ ਬਣੇ। ਪੈਸੇ ਪਿੱਛੇ ਭੱਜਦੀ ਦੁਨੀਆ, ਦਿਲ ਕਠੋਰ ਬਣੇ। ਕਿਸੇ ਰਿਸ਼ਤੇ ਦੀ ਕਦਰ ਨਾ ਕੋਈ, ਆਪਣੇ ਹੀ ਹੋਰ ਬਣੇ। ਹੁਣ ਵਾੜ ਖੇਤਾਂ ਨੂੰ ਖਾਵੇ, ਪਹਿਰੇਦਾਰ ਹੀ ਚੋਰ ਬਣੇ। ਹੁਣ ਵਾੜ ਖੇਤਾਂ ਨੂੰ ਖਾਵੇ, ਪਹਿਰੇਦਾਰ ਹੀ ਚੋਰ ਬਣੇ। ਘਰ ਦੇ ਭੇਤੀ ਲੰਕਾ ਢਾਉਂਦੇ, ਅਨਪੜ੍ਹ ਕੁਝ ਸਰਕਾਰ ਚਲਾਉਂਦੇ। ਘਰ ਦੇ ਭੇਤੀ ਲੰਕਾ ਢਾਉਂਦੇ, ਅਨਪੜ੍ਹ ਕੁਝ ਸਰਕਾਰ ਚਲਾਉਂਦੇ। ਕਲਯੁੱਗ ਦੀ ਇਸ ਦੁਨੀਆ ਅੰਦਰ ਪੁੱਤ ਪਿਓ ਨੂੰ ਮਾਰ ਮੁਕਾਉਂਦੇ। ਘਰ ਦੇ ਭੇਤੀ ਲੰਕਾ ਢਾਉਂਦੇ, ਅਨਪੜ੍ਹ ਕੁਝ ਸਰਕਾਰ ਚਲਾਉਂਦੇ। ਕਲਯੁੱਗ ਦੀ ਇਸ ਦੁਨੀਆ ਅੰਦਰ ਪੁੱਤ ਪਿਓ ਨੂੰ ਮਾਰ ਮੁਕਾਉਂਦੇ। ਰੰਗ ਬਰੰਗੇ ਚੋਲੇ ਪਾ ਕੇ, ਰੰਗ ਬਰੰਗੇ ਚੋਲੇ ਪਾ ਕੇ ਇੱਥੇ ਚੋਰ ਵੀ ਮੋਰ ਬਣੇ। ਹੁਣ ਵਾੜ ਖੇਤਾਂ ਨੂੰ ਖਾਵੇ, ਪਹਿਰੇਦਾਰ ਵੀ ਚੋਰ ਬਣੇ। ਹੁਣ ਵਾੜ ਖੇਤਾਂ ਨੂੰ ਖਾਵੇ, ਪਹਿਰੇਦਾਰ ਵੀ ਚੋਰ ਬਣੇ। ਲਾਡੀ ਹੱਦੋਂ ਵੱਧ ਇੱਥੇ ਧੱਕੇ ਹੁੰਦੇ ਨੇ, ਇੱਜ਼ਤਾਂ ਦੇ ਰਾਖੇ ਜਿਹੜੇ ਉਹੀ ਕਈ ਗੁੰਡੇ ਨੇ। ਲਾਡੀ ਹੱਦ ਨਾਲੋਂ ਵੱਧ ਇੱਥੇ ਧੱਕੇ ਹੁੰਦੇ ਨੇ, ਇੱਜ਼ਤਾਂ ਦੇ ਰਾਖੇ ਜਿਹੜੇ ਉਹੀ ਕਈ ਗੁੰਡੇ ਨੇ। ਨਸ਼ਿਆਂ ਦੇ ਸੌਦਾਗਰ ਬਣ ਗਏ, ਨਸ਼ਿਆਂ ਦੇ ਸੌਦਾਗਰ ਬਣ ਗਏ, ਕੋਈ ਨਾ ਤੋੜ ਬਣੇ। ਇੱਥੇ ਵਾੜ ਖੇਤਾਂ ਨੂੰ ਖਾਵੇ, ਪਹਿਰੇਦਾਰ ਹੀ ਚੋਰ ਬਣੇ। ਹੁਣ ਵਾੜ ਖੇਤਾਂ ਨੂੰ ਖਾਵੇ, ਪਹਿਰੇਦਾਰ ਹੀ ਚੋਰ ਬਣੇ। ਮੁਸ਼ਕਿਲ ਹੋ ਗਿਆ ਵਕਤ ਲੰਘਾਉਣਾ, ਗੈਰਤ ਨਿੱਤ ਮਰੇ। ਸੱਚੇ ਸੁੱਚੇ ਕਤਲ ਕਈ ਕਰਤੇ, ਸੱਚ ਤੋਂ ਪਏ ਡਰੇ। ਮੁਸ਼ਕਿਲ ਹੋ ਗਿਆ ਵਕਤ ਲੰਘਾਉਣਾ, ਗੈਰਤ ਨਿੱਤ ਮਰੇ। ਸੱਚੇ ਸੁੱਚੇ ਕਤਲ ਕਈ ਕਰਤੇ, ਸੱਚ ਤੋਂ ਪਏ ਡਰੇ। ਕਰੀਂ ਮਿਹਰ ਦਾਤਿਆ, ਤੇਰੇ ਬਿਨ ਕੌਣ ਡੋਰ ਬਣੇ। ਹੁਣ ਵਾੜ ਖੇਤਾਂ ਨੂੰ ਖਾਵੇ, ਪਹਿਰੇਦਾਰ ਹੀ ਚੋਰ ਬਣੇ। ਇੱਥੇ ਵਾੜ ਖੇਤਾਂ ਨੂੰ ਖਾਵੇ, ਪਹਿਰੇਦਾਰ ਹੀ ਚੋਰ ਬਣੇ। ਛੇਵਾਂ ਦਰਿਆ ਵਧਦਾ ਫੁੱਲਦਾ ਜਾਵੇ, ਅੱਗ ਲੱਗੀ ਇਹ ਕੌਣ ਬੁਝਾਵੇ। ਛੇਵਾਂ ਦਰਿਆ ਵਧਦਾ ਫੁੱਲਦਾ ਜਾਵੇ, ਇਹ ਅੱਗ ਲੱਗੀ ਕੌਣ ਬੁਝਾਵੇ। ਲੋਕਤੰਤਰ ਮੁੱਕਿਆ ਜਾਪੇ, ਨਾ ਕੋਰਟ ਨਾ ਕਚਹਿਰੀ, ਫੈਸਲੇ ਲੈਂਦੇ ਆਪੇ। ਛੇਵਾਂ ਦਰਿਆ ਵਧਦਾ ਫੁੱਲਦਾ ਜਾਵੇ, ਇਹ ਅੱਗ ਲੱਗੀ ਕੌਣ ਬੁਝਾਵੇ। ਲੋਕਤੰਤਰ ਤਾਂ ਮੁੱਕਿਆ ਜਾਪੇ, ਨਾ ਕੋਰਟ ਨਾ ਕਚਹਿਰੀ, ਫੈਸਲੇ ਲੈਂਦੇ ਆਪੇ। ਨਵੇਂ ਫੈਸਲੇ, ਨਵੀਆਂ ਖੋਜਾਂ, ਨਿੱਤ ਨਵਾਂ ਗੱਠ ਜੋੜ ਬਣੇ। ਹੁਣ ਵਾੜ ਖੇਤਾਂ ਨੂੰ ਖਾਵੇ, ਪਹਿਰੇਦਾਰ ਹੀ ਚੋਰ ਬਣੇ। ਇੱਥੇ ਵਾੜ ਖੇਤਾਂ ਨੂੰ ਖਾਵੇ, ਪਹਿਰੇਦਾਰ ਹੀ ਚੋਰ ਬਣੇ।
ਆਪੋ ਆਪਣੀ ਸਭ ਨੂੰ ਇੱਥੇ, ਕੋਈ ਕਿਸੇ ਦਾ ਦੁੱਖ ਨਾ ਦੇਖੇ। ਆਪੋ ਆਪਣੀ ਸਭ ਨੂੰ ਇੱਥੇ, ਕੋਈ ਕਿਸੇ ਦਾ ਦੁੱਖ ਨਾ ਦੇਖੇ। ਲੋਕਤੰਤਰ ਪਿਆ ਛਿੱਕੇ ਟੰਗਿਆ, ਉਸ ਤੇ ਕੇਸ ਹੀ ਬਣਦਾ ਜਿਹੜਾ ਖੰਘਿਆ। ਆਪੋ ਆਪਣੀ ਸਭ ਨੂੰ ਇੱਥੇ, ਕੋਈ ਕਿਸੇ ਦਾ ਦੁੱਖ ਨਾ ਦੇਖੇ। ਲੋਕਤੰਤਰ ਪਿਆ ਛਿੱਕੇ ਟੰਗਿਆ, ਉਸ ਤੇ ਕੇਸ ਹੀ ਬਣਦਾ ਜਿਹੜਾ ਖੰਘਿਆ। ਝੂਠ ਫਰੇਬ ਸਿਖਰਾਂ ਤੇ ਬੈਠਾ, ਪਾਕ ਸਾਫ਼ ਕਮਜ਼ੋਰ ਬਣੇ। ਇੱਥੇ ਵਾੜ ਖੇਤਾਂ ਨੂੰ ਖਾਵੇ, ਪਹਿਰੇਦਾਰ ਹੀ ਚੋਰ ਬਣੇ। ਹੁਣ ਵਾੜ ਖੈਤਾ ਨੂੰ ਖਾਵੇ, ਪਹਿਰੇਦਾਰ ਹੀ ਚੋਰ ਬਣੇ। ਇੱਥੇ ਵਾੜ ਖੇਤਾਂ ਨੂੰ ਖਾਵੇ, ਮਿੱਤਰੋ, ਪਹਿਰੇਦਾਰ ਹੀ ਚੋਰ ਬਣੇ। ਦੋਸਤੋ, ਗੱਲਬਾਤ ਚੰਗੀ ਲੱਗੀ ਤਾਂ Share ਜ਼ਰੂਰ ਕਰ ਦਿਓ। ਤੁਹਾਡੀ ਸਪੋਰਟ ਦੀ ਜ਼ਰੂਰਤ ਬਹੁਤ ਜ਼ਿਆਦਾ, ਕਿਉਂਕਿ Share ਕਰਨ ਦੇ ਨਾਲ ਹੀ ਹੌਸਲਾ ਮਿਲਦਾ ਤੇ ਹੌਸਲਾ ਹੀ ਅੱਗੇ ਹੋਰ ਕੁਝ ਕਰਨ ਨੂੰ ਬੰਦੇ ਨੂੰ ਮਜਬੂਰ ਕਰਦਾ। ਸੋ Share ਕਰ ਦਿਓ, ਜੁੜੇ ਰਹੋ Punjabi ZONE 24 ਦੇ ਨਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।